ਤਿਉਹਾਰਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਤੇ ਜ਼ਿਲ੍ਹਾ ਪੁਲਿਸ ਪੂਰੀ ਤਰ੍ਹਾਂ ਚੱਪੇ ਚੱਪੇ ਤੇ ਮਾੜੇ ਦੇ ਸ਼ਰਾਰਤੀ ਅੰਸਰਾਂ ਦੇ ਨਿਗਾਹ ਰੱਖੀ ਹੋਈ ਹੈ ਅੱਜ ਜ਼ਿਲ੍ਹਾ ਮੁਖੀ ਪੁਲਿਸ ਗਾਗਰ ਜੀਤ ਸਿੰਘ ਦੀ ਅਗਵਾਈ ਦੇ ਵਿੱਚ ਡਾਕਟਰ ਜਾਕਰ ਹੁਸੈਨ ਸਟੇਡੀਅਮ ਤੋਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਫਲੈਗ ਮਾਰਚ ਵੀ ਕੱਢਿਆ ਗਿਆ ਜ਼ਿਲ੍ਹਾ ਮੁਖੀ ਨੇ ਦੱਸਿਆ ਕਿ ਤਿਉਹਾਰਾਂ ਦੇ ਦਿਨ ਹਨ ਅਤੇ ਮਲੇਰਕੋਟਲਾ ਦੇ ਵਿੱਚ ਸਾਰੇ ਧਰਮ ਦੇ ਲੋਕ ਮਿਲ ਜੁਲ ਕੇ ਇੱਕ ਦੂਜੇ ਦੇ ਤਿਉਹਾਰ ਇਕੱਠੇ ਮਨਾਉਂਦੇ ਨੇ ਪਰ ਫਿਰ ਵੀ ਪੁਲਿਸ ਵੱਲੋਂ ਚੌਂਕਾਂ ਦੇ ਵਿੱਚ ਨਾਫਰੀ ਵਧਾਈ ਗਈ ਹੈ ਐਸਐਸਪੀ ਨੇ ਟ੍ਰੈਫਿਕ ਸਮੱਸਿਆਵਾਂ ਬਾਰੇ ਕਿਹਾ ਕਿ ਇਹ ਵੱਡੀ ਸਮੱਸਿਆ ਹੈ ਪਰ ਅਸੀਂ ਹਰ ਤਰ੍ਹਾਂ ਦੇ ਨਾਲ ਚੌਕਸ ਹਾਂ ਉਹਨਾਂ ਲੋਕਾਂ ਨੂੰ ਖਾਸ ਤੌਰ ਤੇ ਆਟੋ ਰਿਕਸ਼ਾ ਵਾਲਿਆਂ ਨੂੰ ਅਪੀਲ ਵੀ ਕੀਤੀ ਕਿ ਉਹ ਇਹਨਾਂ ਤਿਹਾਰਾਂ ਦੇ ਦਿਨਾਂ ਖਾਲੀ ਇਧਰ ਉਧਰ ਨਾ ਘੁੰਮਣ ਅਤੇ ਟ੍ਰੈਫਿਕ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਸ਼ਾਸਨ ਦਾ ਸਾਥ ਦੇਣ ਇਹਦੇ ਵਿੱਚ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ ਜਿਵੇਂ ਤੁਸੀਂ ਦੇਖਿਆ ਮਾਨਯੋਗ ਡੀਜੀਪੀ ਸਾਹਿਬ ਵੀ ਅਮਰਸਰ ਵੀ ਮੀਟਿੰਗਸ ਕਰ ਰਹੇ ਹੈ ਤੇ ਜਲੰਧਰ ਵੀ ਕਿਉਂਕਿ ਜਿਹੜਾ ਅੱਗੇ ਉਹਨੇ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ ਹੈ ਇਦੇ ਵਿੱਚ ਜਿਵੇਂ ਦੁਸਹਿਰਾ ਹੈਗਾ ਫਿਰ ਦੀਵਾਲੀ ਸੀਜ਼ਨ ਹੈ ਤੇ ਸਾਨੂੰ ਬਾਹਰੋਂ ਵੀ ਡੀਜੀ ਲਾਅਨ ਆਰਡਰ ਵੱਲੋਂ ਫੋਰਸ ਮਿਲੀ ਹੈ ਤੇ ਇਹ ਚਹੀ ਹੁੰਦਾ ਮੇਨ ਵੀ ਫੋਰਸ ਦੀ ਪ੍ਰੈਜ਼ੈਂਸ ਹੋਵੇ ਲੋਕਾਂ ਦਾ ਜਿਹੜੀ ਸੈਂਸ ਆਫ ਸਿਕਿਉਰਟੀ ਹੈ ਉਹ ਬੜੀ ਵਧਦੀ ਹੈ ਕਿਉਂਕਿ ਲੋਕਾਂ ਨੇ ਹੁਣ ਅਗੇ ਬਾਜ਼ਾਰਾਂ ਦੇ ਵਿੱਚ ਆਪਣੀ ਖਰੀਦ-ਵੋਗਤ ਕਰਨੀ ਹੈ ਦੀਵਾਲੀ ਦੇ ਤਿਹਾਰ ਆਣੇ ਆ ਤਾਂ ਕਿ ਲੋਕੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਕਿ ਲੋਕਾਂ ਨੂੰ ਕੀ ਅਪੀਲ ਕਰੋਗੇ ਸਰ ਲੋਕਾਂ ਨੂੰ ਇਹੀ ਅਪੀਲ ਹੈ ਵੀ ਇਹ ਜਿਹੜੇ ਸਾਡੇ ਤਿਹਾਰ ਆ ਬੜੇ ਪੁਰਾਣੇ ਤਿਹਾਰ ਆ ਬੜੇ ਲੋਕੀ ਜਿਵੇਂ ਹੁਣ ਵੀ ਦੇਖੋ ਨਰਾਤੇ ਖਤਮ ਹੋ ਰਹੇ ਆ ਤੇ ਅੱਗੇ ਦਸਹਿਰਾ ਸ਼ੁਰੂ ਹੋ ਰਿਹਾ ਤੇ ਇਹਦੇ ਵਿੱਚ ਲੋਕੀ ਬੜੇ ਸ਼ਰਧਾ ਨਾਲ ਮਨਾਉਂਦੇ ਆ ਲੋਕ ਬੜੇ ਏਮੋਸ਼ਨਲ ਹੁੰਦੇ ਆ ਰਾਮਲੀਲਾ ਨਾਲ ਚੱਲ ਰਹੀਆਂ ਤੇ ਵਧੀਆ ਤਰੀਕੇ ਨਾਲ ਮਨਾਣ ਤੇ ਸ਼ਾਂਤੀਪੂਰਨ ਬਣਾਣ ਕਿ ਜੇ ਕੋਈ ਵੀ ਕਿਸੇ ਨੂੰ ਲੱਗਦਾ ਵੀ ਕੋਈ ਸ਼ਰਾਰਤੀ ਅੰਸਰ ਹੈ ਤੇ ਹੁਣ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਹੈਲਪ ਲਾਈਨ ਹੈ 112 ਤੇ ਕਾਲ ਕਰਨ ਸਾਡੀ ਇਮੀਡੀਏਟਲੀ ਦੀ ਪੀਸੀਆਰ ਹੈ ਸਾਡੇ ਆਫੀਸਰ 24 ਘੰਟੇ ਹਾਜ਼ਰ ਨੇ ਲੋਕਾਂ ਦੀ ਡਿਊਟੀ ਲਈ ਤੇ ਵਧੀਆ ਤਰੀਕੇ ਨਾਲ ਤੇ ਸ਼ਾਂਤੀ ਮਈ ਤਰੀਕੇ ਨਾਲ ਨਿਪਟਾਰਾ ਸਰ 12ਵੀਂ ਫੋਰਸ ਕੋਈ ਹੈ ਜਿਹੜਾ ਹਾਂਜੀ 12ਵੀਂ ਸਾਨੂੰ 150 ਦੇ ਲਗਭਗ ਬੰਦਾ ਮਿਲਿਆ ਤਾਂ ਕਿ ਸਾਰਾ ਪੂਰਾ ਕਵਰ ਹੋ ਸਕੇ ਸਰ ਟ੍ਰੈਫਿਕ ਸਮੱਸਿਆ ਜਿਵੇਂ ਜਿਵੇਂ ਆਟੋ ਰਿਕਸ਼ੇ ਨੇ ਇਹਨਾਂ ਵਾਸਤੇ ਕੋਈ ਵਨਵੇ ਕੋਈ ਇਸ ਤਰ੍ਹਾਂ ਦੀ ਕੀਤਾ ਇਹਦੇ ਵਾਸਤੇ ਜਿਹੜੀ ਬੜੀ ਪੁਰਾਣੀ ਸਮੱਸਿਆ ਚੱਲ ਰਹੀ ਹੈ ਕਿ ਜਿਹੜੀਆਂ ਛੋਟੇ ਛੋਟੇ ਗਲੀਆਂ ਕਈ ਵਾਰ ਕਾਫੀ ਬਾਜ਼ਾਰ ਦੇ ਵਿੱਚ ਗਲੀਆਂ ਉਹਦੇ ਵਿੱਚੋਂ ਆ ਜਾਂਦੇ ਆ ਪਰ ਅਸੀਂ ਕੋਸ਼ਿਸ਼ ਕਰੀ ਜਾ ਰਹੇ ਹਾਂ ਦੇ ਵੀੜ ਹੈ ਕੋਈ ਨਾ ਕੋਈ ਇਹਦਾ ਹੱਲ ਕੱਢਾਂਗੇ